25 ਕਿੱਲੇ ਆਪਦੀ ਜ਼ਮੀਨ, 5 ਕਿੱਲੇ ਠੇਕੇ ਤੇ ਆ, 30 ਕਿੱਲੇ ਟੋਟਲ। ਪਿਛਲੇ 7 ਸਾਲ ਤੋਂ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਈ। ਮੋਬਾਈਲ ਤੇ ਵੀਡੀਓ ਬਣਾ ਕੇ ਪਾ ਕੇ ਅਵੇਅਰਨੈਸ ਕਰਦਾ ਕਿ ਬ੍ਰਦਰ, ਆ ਪਰਾਲੀ ਨੂੰ ਅੱਗ ਨਾ ਲਾਓ, ਬਹੁਤ ਬੈਨੀਫਿਟ ਹੈ। ਜਿੱਦਾਂ ਕਿ ਐਤਕੀ ਡੀਏਪੀ ਖਾਦ ਦਾ ਮਸਲਾ ਬਣਿਆ ਸੀਗਾ, ਇਹਦੇ ਵਿੱਚ ਜਦੋਂ ਪਰਾਲੀ ਨੂੰ ਅਸੀਂ ਅੱਗ ਨਹੀਂ ਲਾਉਂਦੇ, 80 ਤੋਂ 100 ਕੁਆਂਟਲ ਜਿਹੜਾ ਪਰਾਲੀ ਦਾ ਗੁੱਦ ਹੁੰਦਾ, ਵੇਸਟ ਹੁੰਦਾ ਝੋਨੇ ਦਾ। ਆਲੂ ਨੂੰ ਬੈਨੀਫਿਟ ਮਿਲਦਾ ਤੇ ਉਸ ਤੋਂ ਬਾਅਦ ਅਰਬੀ ਨੂੰ ਮਿਲਦਾ ਤੇ ਝੋਨੇ ਨੂੰ ਜਦੋਂ ਅਸੀਂ ਝੋਨਾ ਬੀਜਦੇ ਉਦੋਂ ਸਵਾਰ ਕੇ ਗਲ ਜਾਂਦਾ। ਵੀ ਖਾਦ ਦਾ ਤੁਸੀਂ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਖਾਦ ਅਸੀਂ ਭੁੱਲੇ ਬੈਠੇ ਹਾਂ। ਗਰੀਬ ਕਿਸਾਨ ਅਫੋਰਡ ਨਹੀਂ ਕਰ ਸਕਦਾ। ਇੱਕ ਤਾਂ 10 ਤੋਂ 15 ਲੱਖ ਦਾ ਟਰੈਕਟਰ ਚਾਹੀਦਾ ਇਸ ਨੂੰ ਖਿੱਚਣ ਵਾਸਤੇ। ਉਹਨਾਂ ਲਈ ਇਹੀ ਅਸੀਂ ਕਹਿ ਸਕਨੇ ਹਾਂ, ਮੈਂ ਖੁਦ ਦਾ ਟਰੈਕਟਰ ਦੇਣ ਨੂੰ ਤਿਆਰ ਹਾਂ ਕਿ 5 ਤੋਂ 7000 ਰੁਪਇਆ ਜੇਕਰ ਕਿਸਾਨ ਨੂੰ ਪ੍ਰਤੀ ਏਕੜ ਦਾ ਸਾਨੂੰ 100 ਰੁਪਇਆ ਕੁਆਂਟਲ ਦੇ ਹਿਸਾਬ ਤੇ ਪਰਾਲੀ ਦੇ ਝੋਨੇ ਦੀ ਵੇਸਟ ਦੇ ਹਿਸਾਬ ਤੇ ਸਾਨੂੰ ਦਿੱਤਾ ਜਾਵੇ, ਤਾਂ ਮੈਂ ਵਾਅਦੇ ਨਾਲ ਕਹਿਣਾ ਵੀ ਅਸੀਂ ਅੱਗ ਨਹੀਂ ਲਾਵਾਂਗੇ। ਮੇਰੇ ਪਿੰਡ ਨੇ 97% ਅੱਗ ਨਹੀਂ ਲਾਈ।
ਇਹ ਜਿਹੜਾ ਆਲੂ ਦਾ ਤੁਸੀਂ ਸਾਈਜ਼ ਦੇਖ ਸਕਦੇ ਹੋ ਕਿ ਇਹ ਉਹ ਖੇਤ ਦਾ ਆਲੂ ਆ ਜਿੱਥੇ ਪਰਾਲੀ ਖੇਤ ਦੇ ਵਿੱਚ ਹੀ ਵਾਹੀ ਗਈ ਆ, ਤੇ ਦੂਸਰਾ ਜਿਹੜਾ ਇਸ ਜਿਹੜੇ ਖੇਤ ਵਿੱਚੋਂ ਇਹ ਆਲੂ ਨਿਕਲਿਆ ਉੱਥੇ ਜਿਹੜੀ ਪਰਾਲੀ ਨੂੰ ਅੱਗ ਆ ਉਹ ਲਗਾਈ ਗਈ ਸੀ, ਤੇ ਇੰਨਾ ਫਰਕ ਜਿਹੜਾ ਪਰਾਲੀ ਨੂੰ ਅੱਗ ਲਗਾਉਣ ਦਾ ਪੈਂਦਾ।
ਤੁਸੀਂ ਦੇਖ ਲੈਣਾ ਪਰਾਲੀ ਵਿੱਚ ਗਲੀ ਹੋਏਗੀ ਤੇ ਆਲੂ ਨੂੰ ਬਹੁਤ ਬੈਨੀਫਿਟ, ਕੁਆਲਿਟੀ ਬਣਦੀ ਹੈ। ਪਰਾਲੀ ਵਿੱਚ ਕੁਤਰਿਆਂ ਆਲੂ ਦੀ ਜੇ ਇੱਕ ਸ਼ਾਈਨਿੰਗ ਬਹੁਤ ਵਧੀਆ ਹੁੰਦੀ ਹੈ। ਪਰ ਜਿੱਥੋਂ ਤੱਕ ਸਾਡਾ ਇਨਸਾਨੀਅਤ ਦੇ ਨਾਤੇ ਫਰਜ਼ ਬਣਦਾ ਸਮਾਜ ਨੂੰ ਸਾਫ਼ ਸੁਥਰਾ ਰੱਖਣ ਦਾ, ਪਰ ਉਹ ਇਹੀ ਹੈ, ਅੱਗ ਨਾ ਲਾਓ, ਬਹੁਤ ਬੈਨੀਫਿਟ ਹੈ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab news ਤੇ ਮੈਂ ਹਾਂ ਪਰਮਜੀਤ ਸਖਾਣਾ। ਅੱਜ ਤੁਹਾਨੂੰ ਇੱਕ ਐਸੇ ਕਿਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਪਿਛਲੇ 7 ਸਾਲਾਂ ਤੋਂ ਪਰਾਲੀ ਨੂੰ ਅੱਗ ਨਹੀਂ ਲਗਾਈ। ਪਰਾਲੀ ਨੂੰ ਖੇਤ ਦੇ ਵਿੱਚ ਹੀ ਵਾਹ ਕੇ ਆਰਗੈਨਿਕ ਖੇਤੀ ਜਿਹੜੀ ਹੈ ਉਹ ਕਰ ਰਿਹਾ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਅਸੀਂ ਉਸ ਕਿਸਾਨ ਦੇ ਖੇਤ ਵਿੱਚ ਮੌਜੂਦ ਆ ਜਿੱਥੇ ਉਸਨੇ ਪਰਾਲੀ ਨੂੰ ਖੇਤ ਦੇ ਵਿੱਚ ਵਾਹ ਕੇ ਆਲੂ ਦੀ ਜਿਹੜੀ ਬਿਜਾਈ ਆ ਉਹ ਕੀਤੀ ਹੋਈ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਮਾਛੀਵਾੜਾ ਦੀ ਹੈ, ਜਿੱਥੇ ਕਿਸਾਨ ਨੇ ਆਲੂ ਦੀ ਬਿਜਾਈ ਜਿਹੜੀ ਕੀਤੀ ਹੋਈ ਹੈ। ਪਿਛਲੇ 7 ਸਾਲਾਂ ਤੋਂ ਪਰਾਲੀ ਨੂੰ ਜਿਹੜੀ ਅੱਗ ਆ ਉਹ ਇਸ ਵੱਲੋਂ ਨਹੀਂ ਲਗਾਈ ਜਾ ਰਹੀ। ਹੋਰਾਂ ਕਿਸਾਨਾਂ ਨੂੰ ਵੀ ਜਾਗਰੂਕ ਕਰਨ ਦੀ ਇਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਰਾਲੀ ਨੂੰ ਅੱਗ ਜਿਹੜੀ ਉਹ ਨਾ ਲਗਾਈ ਜਾਵੇ। ਦੇਖਿਆ ਜਾਵੇ ਤਾਂ ਸਰਕਾਰਾਂ ਵੀ ਲਗਾਤਾਰ ਕਿਸਾਨਾਂ ਨੂੰ ਅਪੀਲ ਕਰ ਰਹੀਆਂ, ਪ੍ਰਸ਼ਾਸਨ ਵੀ ਅਪੀਲ ਕਰ ਰਿਹਾ ਕਿ ਪਰਾਲੀ ਨਾ ਸਾੜੀ ਜਾਵੇ, ਪਰ ਕਿਤੇ ਨਾ ਕਿਤੇ ਇਸ ਵਾਰ ਪਰਾਲੀ ਜਿਹੜੀ ਆ ਉਹ ਜ਼ਰੂਰ ਸੜਦੀ ਨਜ਼ਰ ਆਈ ਆ। ਪਰ ਇਸ ਕਿਸਾਨ ਨੇ ਜਿਹੜੀ ਇਸ ਆਪਣੇ ਖੇਤ ਵਿੱਚ ਪਰਾਲੀ ਨੂੰ ਅੱਗ ਜਿਹੜੀ ਆ ਉਹ ਨਹੀਂ ਲਗਾਈ, ਆਰਗੈਨਿਕ ਖੇਤੀ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਆ। ਤਾਂ ਪਰਾਲੀ ਖੇਤ ਦੇ ਵਿੱਚ ਹੀ ਵਾਹ ਕੇ ਚੰਗਾ ਮੁਨਾਫਾ ਵੀ ਜਿਹੜਾ ਉਹ ਕਮਾ ਰਿਹਾ, ਕਿਉਂਕਿ ਤੁਸੀਂ ਇਧਰ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ ਕਿ ਆਲੂਆਂ ਦਾ ਝਾੜ ਤੁਸੀਂ ਦੇਖ ਸਕਦੇ ਹੋ, ਬੂਟੇ ਦੇਖ ਸਕਦੇ ਹੋ ਕਿਸ ਤਰ੍ਹਾਂ ਬੂਟੇ ਜਿਹੜੇ ਉਹ ਫੈਲੇ ਹੋਏ ਆ। ਤੇ ਇਧਰ ਦੂਸਰੇ ਪਾਸੇ ਵੀ ਤੁਹਾਨੂੰ ਤਸਵੀਰ ਜਿਹੜੀ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਖੇਤ ਆ, ਇਧਰ ਤੁਸੀਂ ਦੇਖ ਰਹੇ ਹੋ, ਇਸ ਖੇਤ ਵਿੱਚ ਪਰਾਲੀ ਜਿਹੜੀ ਆ ਉਹ ਨਹੀਂ ਗਾਲੀ ਗਈ, ਨਹੀਂ ਵਾਹੀ ਗਈ। ਤਾਂ ਇਸ ਦਾ ਝਾੜ ਤੁਸੀਂ ਦੇਖ ਸਕਦੇ ਹੋ ਕਿੰਨੇ ਛੋਟੇ ਛੋਟੇ ਬੂਟੇ ਆ ਜਿਹੜੇ, ਤੇ ਇੱਧਰ ਜਿਹੜੀ ਪਰਾਲੀ ਆ ਉਹ ਖੇਤ ਦੇ ਵਿੱਚ ਵਾਹੀ ਹੋਈ ਆ। ਤਾਂ ਅਸੀਂ ਨਹੀਂ ਕਹਿ ਰਹੇ, ਤਸਵੀਰਾਂ ਖੁਦ ਬਿਆਨ ਕਰ ਰਹੀਆਂ ਕਿ ਕਿੰਨਾ ਲਾਹੇਵੰਦ ਆ ਪਰਾਲੀ ਜਿਹੜੀ ਖੇਤ ਲਈ। ਤਾਂ ਸਾਡੇ ਨਾਲ ਕਿਸਾਨ ਮੌਜੂਦ ਆ, ਗੱਲਬਾਤ ਕਰਾਂਗੇ। ਭਾਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਜੱਸਾ ਸਿੰਘ ਹੈ, ਕਿਸਾਨ ਯੂਨੀਅਨ।
ਜੱਸਾ ਜੀ, ਕਿੰਨੇ ਏਕੜ ਵਿੱਚ ਜਿਹੜੀ ਆਲੂ ਦੀ ਖੇਤੀ ਤੁਸੀਂ ਕਰ ਰਹੇ ਹੋ?
ਆਪਣੀ ਜੀ ਮੇਰੇ ਕੋਲ 25 ਕਿੱਲੇ ਆਪਦੀ ਜ਼ਮੀਨ, 5 ਕਿੱਲੇ ਠੇਕੇ ਤੇ ਆ, 30 ਕਿੱਲੇ ਟੋਟਲ। ਪਿਛਲੇ 7 ਸਾਲ ਤੋਂ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਈ। ਇਹਦੇ ਮੈਂ ਇਹੀ ਕਿਸਾਨ ਵੀਰਾਂ ਨੂੰ ਹਰੇਕ ਸਾਲ ਹੀ ਮੈਂ ਕੋਸ਼ਿਸ਼ ਕਰਦਾ ਆਪਦੇ ਮੋਬਾਈਲ ਤੇ ਵੀਡੀਓ ਬਣਾ ਕੇ ਪਾ ਕੇ ਅਵੇਅਰਨੈਸ ਕਰਦਾ ਕਿ ਬ੍ਰਦਰ, ਪਰਾਲੀ ਨੂੰ ਅੱਗ ਨਾ ਲਾਓ, ਬਹੁਤ ਬੈਨੀਫਿਟ ਹੈ। ਜਿੱਦਾਂ ਕਿ ਐਤਕੀ ਡੀਏਪੀ ਖਾਦ ਦਾ ਮਸਲਾ ਬਣਿਆ ਸੀਗਾ, ਇਹਦੇ ਵਿੱਚ ਜਦੋਂ ਪਰਾਲੀ ਨੂੰ ਅਸੀਂ ਅੱਗ ਨਹੀਂ ਲਾਉਂਦੇ, 80 ਤੋਂ 100 ਕੁਆਂਟਲ ਜਿਹੜਾ ਪਰਾਲੀ ਦਾ ਗੁੱਦ ਹੁੰਦਾ, ਵੇਸਟ ਹੁੰਦਾ ਝੋਨੇ ਦਾ, ਉਹ ਅਸੀਂ ਕੁਤਰ ਕੇ ਇਹਦੇ ਜ਼ਮੀਨ ਦੇ ਵਿੱਚ ਜਿਹੜਾ ਕਿ ਵਾਹ ਕੇ ਅਸੀਂ ਉਹਦੇ ਤੇ ਅਸੀਂ ਆਲੂਆਂ ਦੀ ਫਸਲ ਸ਼ੁਰੂ ਕਰਦੇ ਹਾਂ। ਉਹਦੇ 'ਚ ਜਿਹੜੀ ਯੂਰੀਆ ਖਾਦ ਹੈ, ਇੱਕ ਤਾਂ ਉਹ ਵੀ ਨਹੀਂ ਪੈਂਦੀ, ਕਿਉਂਕਿ ਯੂਰੀਆ ਖਾਦ ਦੀ ਜਗ੍ਹਾ ਤੇ ਅਸੀਂ ਮੁਰਗੀ ਦਾ ਕਲਰ ਪਾ ਦੇਈਦਾ, ਤੇ ਜਿਹੜੀ ਡੀਏਪੀ ਖਾਦ ਦਾ ਕੰਮ ਕਰਦੀ ਹੈ ਪਰਾਲੀ। ਇਹਦੇ 'ਚ ਤਿੰਨ ਫਸਲਾਂ ਬਹੁਤ ਵਧੀਆ ਹੋ ਜਾਂਦੀਆਂ ਨੇ, ਜਿੱਦੇ ਕਿ ਆਲੂ ਨੂੰ ਬੈਨੀਫਿਟ ਮਿਲਦਾ ਤੇ ਉਸ ਤੋਂ ਬਾਅਦ ਅਰਬੀ ਨੂੰ ਮਿਲਦਾ, ਤੇ ਝੋਨੇ ਨੂੰ ਜਦੋਂ ਅਸੀਂ ਝੋਨਾ ਬੀਜਦੇ ਉਦੋਂ ਸਵਾਰ ਕੇ ਗਲ ਜਾਂਦਾ। ਵੀ ਖਾਦ ਦਾ ਤੁਸੀਂ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਖਾਦ ਅਸੀਂ ਭੁੱਲੇ ਬੈਠੇ ਹਾਂ, ਜਿਹੜੀ ਕਿ ਖਾਦ ਲਈ ਕਿਸਾਨਾਂ ਨੂੰ ਬੜੀਆਂ ਮੁਸ਼ਕਲਾਂ ਆ ਰਹੀਆਂ। ਐਤਕੀ ਡੀਏਪੀ ਖਾਦ ਪਿੱਛੇ 500-700 ਹਜ਼ਾਰ ਰੁਪਇਆ ਜਿਹੜਾ ਐਕਸਟਰਾ ਕਿਸਾਨ ਨੂੰ ਭਰਨਾ ਪਿਆ, ਕਿਉਂਕਿ ਐਕਸਟਰਾ ਸਮਾਨ ਪਿੱਛੋਂ ਦੁਕਾਨਦਾਰਾਂ ਨੂੰ ਕੰਪਨੀਆਂ ਤੋਂ ਦਿੱਤਾ ਜਾ ਰਿਹਾ, ਮਜਬੂਰੀ ਹੈ। ਪਰ ਮੇਰੀ ਇਹ ਅਪੀਲ ਹੈ ਯੂਥ ਅੱਗੇ, ਨੌਜਵਾਨ ਅੱਗੇ, ਮੈਨੂੰ ਇਹ ਪ੍ਰਾਊਡ ਹੈ ਆਪਦੇ ਪਿੰਡ ਦੇ ਮਾਛੀਵਾੜਾ ਦਾ ਨਾਲ ਸਾਡੀ ਢਾਣੀ ਬਸਤੀ ਕੋਟ ਭਾਈ ਸੁਦਾਗਰ ਸਿੰਘ। ਮੇਰੇ ਬ੍ਰਦਰ ਕਰਨੈਲ ਸਿੰਘ ਜੀ ਨੇ ਸਭ ਤੋਂ ਪਹਿਲਾਂ YouTube ਤੇ ਦੇਖਿਆ, ਸਰਕਾਰ ਨੇ ਜਿਹੜਾ ਸਾਨੂੰ ਸਬਸਿਡੀ ਦਿੱਤੀ, ਫਾਈਲ ਭਰੀ, ਪਲੋ ਮਿਲੇ, ਮਿਕਸਚਰ ਬਣੇ ਮਿਲਿਆ, ਪੀਸੀਟਰ ਮਿਲਿਆ, ਉਸ ਤੋਂ ਬਾਅਦ ਰੂਟਾਵੀਟਰ ਮਿਲਿਆ। ਉਹਦੇ ਨਾਲ ਅਸੀਂ ਕੰਮ ਸ਼ੁਰੂ ਕੀਤਾ। ਪਹਿਲੇ ਸਾਲ ਮੁਸ਼ਕਲ ਪੈਦਾ ਆਈ, ਪਰ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਸਰਕਾਰ ਨੂੰ, ਕਿਉਂਕਿ 5 ਤੋਂ 7,000 ਰੁਪਈਆ ਜਿਹੜਾ ਸਾਡਾ ਖਰਚਾ ਆਉਂਦਾ ਡੀਜ਼ਲ ਦਾ, ਕਿਉਂਕਿ ਜਿਹੜਾ ਗਰੀਬ ਕਿਸਾਨ ਅਫੋਰਡ ਨਹੀਂ ਕਰ ਸਕਦਾ। ਇੱਕ ਤਾਂ 10 ਤੋਂ 15 ਲੱਖ ਦਾ ਟਰੈਕਟਰ ਚਾਹੀਦਾ ਇਸ ਨੂੰ ਖਿੱਚਣ ਵਾਸਤੇ, ਉਹਨਾਂ ਲਈ ਇਹੀ ਅਸੀਂ ਕਹਿ ਸਕਨੇ ਹਾਂ, ਮੈਂ ਖੁਦ ਦਾ ਟਰੈਕਟਰ ਦੇਣ ਨੂੰ ਤਿਆਰ ਹਾਂ ਕਿ 5 ਤੋਂ 7,000 ਰੁਪਇਆ ਜੇਕਰ ਕਿਸਾਨ ਨੂੰ ਪ੍ਰਤੀ ਏਕੜ ਦਾ ਸਾਨੂੰ 100 ਰੁਪਇਆ ਕੁਆਂਟਲ ਦੇ ਹਿਸਾਬ ਤੇ ਪਰਾਲੀ ਦੇ ਝੋਨੇ ਦੀ ਵੇਸਟ ਦੇ ਹਿਸਾਬ ਤੇ ਸਾਨੂੰ ਦਿੱਤਾ ਜਾਵੇ, ਤਾਂ ਮੈਂ ਵਾਅਦੇ ਨਾਲ ਕਹਿਣਾ ਵੀ ਅਸੀਂ ਅੱਗ ਨਹੀਂ ਲਾਵਾਂਗੇ। ਮੇਰੇ ਪਿੰਡ ਨੇ 97% ਅੱਗ ਨਹੀਂ ਲਾਈ। ਸਾਰਿਆਂ ਨੂੰ ਮੇਰੇ ਬ੍ਰਦਰ ਕਰਨੈਲ ਸਿੰਘ ਨੇ ਉਹੀ ਸੰਦ ਲਿਆ ਕੇ ਦਿੱਤੇ ਜਿਹੜੇ ਕਿ ਉਹਨੇ ਦੱਸਿਆ ਕਿ ਬਹੁਤ ਫਾਇਦਾ। ਮੈਂ ਖੁਦ ਦੱਸਿਆ ਨੌਜਵਾਨ ਮੁੰਡਿਆਂ ਨੂੰ ਕਿ ਬ੍ਰਦਰ, ਅਸੀਂ ਬਾਹਰ ਜਾਂਦੇ ਹਾਂ, 25-25 ਲੱਖ ਰੁਪਈਆ ਲਾ ਕੇ ਉੱਥੇ ਦਿਹਾੜੀਆਂ ਕਰਦੇ ਹਾਂ, ਤੁਸੀਂ ਇੱਥੇ ਖੁਦ 5 ਘੰਟੇ ਕੰਮ ਕਰੋ, ਤੁਹਾਡਾ ਸਰੀਰ ਵੀ ਤੰਦਰੁਸਤ ਰਹੂਗਾ। ਪਿਛਲੇ 15 ਦਿਨ ਇੱਥੇ ਧੂੰਆਂ ਰਿਹਾ, ਸਰਕਾਰਾਂ ਵੀ ਕਹਿੰਦੀਆਂ ਨੇ। ਮੈਂ ਮਾਣ ਨਾਲ ਕਹਿੰਦਾ, ਮੇਰੇ ਪਿੰਡ 'ਚ 1000 1200 ਕਿੱਲਾ ਆਲੂ ਲੱਗਦਾ। ਮੇਰੇ ਦਾਦਾ ਜੀ ਪੰਜ ਬ੍ਰਦਰ ਸੀਗੇ, ਅਸੀਂ ਲਾਹੌਰ ਤੋਂ ਆਏ ਆ ਪਿੱਛੋਂ। ਇੱਥੇ ਮੇਰੇ ਫਾਦਰ ਸਾਹਿਬ ਦੀ ਕਜ਼ਨ ਬ੍ਰਦਰ ਬਾਈ ਆ, ਇੱਕ ਵੀ ਕਿਸਾਨ ਤੇ ਪਰਚਾ ਨਹੀਂ ਹੋਇਆ। ਜਦੋਂ ਅੱਗ ਹੀ ਨਹੀਂ ਲਾਈ ਤੇ ਪਰਚਾ ਕਿੱਥੋਂ ਹੋਣਾ ਸੀਗਾ? ਇੱਕ ਤਾਂ ਇਹ ਬੈਨੀਫਿਟ ਹੈ। ਇੱਕ ਸਾਨੂੰ ਇਹੀ ਹੈ, ਮੈਂ ਯੂਥ ਨੂੰ ਬੇਨਤੀ ਕਰਨੀ ਚਾਹਣਾ ਕਿ ਹੱਥੀਂ ਕਿਰਤ ਕਰੋ, ਹੱਥੀਂ ਮਿਹਨਤ ਕਰੋ। ਮੈਂ ਖੁਦ 500 ਗੱਟਾ ਸਟੋਰ 'ਚ ਰੱਖਿਆ ਤੇ ਗੁਰਦਾਸ ਮਾਨ ਜੀ ਦੇ ਕਹਿਣ ਤਰ੍ਹਾਂ ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਛੋਟੀ ਵੱਡੀ, ਕਿ ਪਹਿਲੋਂ 5 ਮਹੀਨੇ ਪਾਣੀ ਲਾਇਆ, ਠੰਡ ਦਾ ਸਹਾਰੀ ਠੰਡ 'ਚ ਵੀ ਪਾਣੀ ਲਾਉਂਦੇ ਰਹੇ। ਸਰਕਾਰਾਂ ਸਰਦੀ 'ਚ ਰਾਤ ਨੂੰ 1 ਵਜੇ ਲਾਈਟ ਦਿੰਦੀਆਂ ਕਿਸਾਨਾਂ ਨੂੰ, ਗਰਮੀ 'ਚ ਦੁਪਹਿਰ ਦੇ 1 ਵਜੇ ਮਈ ਜੂਨ 'ਚ ਜਦੋਂ ਬਾਹਰ ਨਹੀਂ ਨਿਕਲਦੇ, ਸਰਦੀ 'ਚ ਵੀ ਬਾਹਰ ਨਿਕਲਣਾ ਔਖਾ। ਜਦੋਂ ਅਸੀਂ ਮਿਹਨਤ ਕੀਤੀ, ਸੱਪਾਂ ਦੇ ਸਿਰੀਆਂ ਮਿੱਧੀਆਂ, 5 ਮਹੀਨੇ ਜ਼ਮੀਨ 'ਚ ਤੇ 6 ਮਹੀਨੇ ਸਟੋਰ 'ਚ ਆਲੂ ਰੱਖੇ।
ਜੇ ਪਰਾਲੀ ਦੀ ਗੱਲ ਕਰੀਏ ਤਾਂ ਜਿੱਦਾਂ ਤੁਸੀਂ ਪਰਾਲੀ ਜਿਹੜੀ ਇਸ ਵਾਰ ਖੇਤ ਦੇ ਵਿੱਚ ਹੀ ਵਾਹੀ ਹੋਈ ਆ, ਤਾਂ ਉੱਪਰੋਂ ਆਲੂ ਜਿਹੜਾ ਉਹ ਲਗਾਇਆ ਹੋਇਆ, ਤਾਂ ਝਾੜ ਦਾ ਕਿੰਨਾ ਕੁ ਫਰਕ ਪਿਆ ਹੈ?
ਝਾੜ ਦਾ ਤੁਸੀਂ ਆ ਦੇਖੋ ਜੀ, ਇਹ ਆਲੂ 60 ਦਿਨ ਦਾ, ਇਹਦੇ ਵਿੱਚ ਜਿਹੜੀ ਕਿ ਖਾਦ ਦੀ ਵਰਤੋਂ ਹੋਈ ਹੈ।
ਇਹ ਜਿਹੜਾ ਆਲੂ ਆ, ਇਹ 60 ਦਿਨ?
60 ਦਿਨ ਦਾ। ਇਹ ਆਲੂ ਜਿਹੜਾ 55 ਦਿਨ ਦਾ। ਤੇ ਦੇਖੋ ਤੁਸੀਂ ਆਪ ਹਿਸਾਬ ਲਾ ਲਓ ਕਿੰਨਾ ਬੈਨੀਫਿਟ ਹੈ।
ਯਾਨੀ ਕਿ ਇਹ ਜਿਹੜਾ ਆਲੂ ਆ, ਇਹ ਜਿਹੜੀ ਤੁਸੀਂ ਪਰਾਲੀ ਵਾਹੀ ਹੋਈ ਆ ਖੇਤ ਵਿੱਚ, ਉਸ ਜ਼ਮੀਨ ਦਾ ਆਲੂ ਆ, ਤੇ ਇਹ ਹੈਗਾ ਜਿੱਥੇ ਮਤਲਬ ਕਿ ਪਰਾਲੀ ਨੂੰ ਅੱਗ ਲਗਾਈ ਗਈ ਹੈ, ਜਾਂ ਇੰਨਾ ਫਰਕ ਆ।
ਹਾਂਜੀ ਹਾਂਜੀ, ਲਗਾਈ ਗਈ ਹੈ ਜਿੱਥੇ, ਹਾਂਜੀ, ਖਾਦ ਦਾ ਇਸਤੇਮਾਲ ਕੀਤਾ ਗਿਆ।
ਤਾਂ ਤੁਸੀਂ ਤਸਵੀਰ ਦੇਖ ਸਕਦੇ ਹੋ, ਅਸੀਂ ਨਹੀਂ ਕਹਿ ਰਹੇ, ਤਸਵੀਰਾਂ ਖੁਦ ਬਿਆਨ ਕਰ ਰਹੀਆਂ। ਇਹ ਜਿਹੜਾ ਆਲੂ ਦਾ ਤੁਸੀਂ ਸਾਈਜ਼ ਦੇਖ ਸਕਦੇ ਹੋ ਕਿ ਇਹ ਉਹ ਖੇਤ ਦਾ ਆਲੂ ਆ ਜਿੱਥੇ ਪਰਾਲੀ ਖੇਤ ਦੇ ਵਿੱਚ ਹੀ ਵਾਹੀ ਗਈ ਆ, ਤੇ ਦੂਸਰਾ ਜਿਹੜਾ ਇਸ ਜਿਹੜੇ ਖੇਤ ਵਿੱਚੋਂ ਇਹ ਆਲੂ ਨਿਕਲਿਆ, ਉੱਥੇ ਜਿਹੜੀ ਪਰਾਲੀ ਨੂੰ ਅੱਗ ਆ ਉਹ ਲਗਾਈ ਗਈ ਸੀ, ਤੇ ਇੰਨਾ ਫਰਕ ਜਿਹੜਾ ਪਰਾਲੀ ਨੂੰ ਅੱਗ ਲਗਾਉਣ ਦਾ ਪੈਂਦਾ। ਤਾਂ ਹੋਰਾਂ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਨਾ ਹੋਰਾਂ ਕਿਸਾਨਾਂ ਨੂੰ ਦੱਸਣਾ ਚਾਹੁੰਦਾ, ਤੁਸੀਂ ਵੀਡੀਓ 'ਚ ਵੀ ਦਿਖਾਇਆ, ਵੱਲ ਵੀ ਦਿਖਾਈ, ਵੱਲ ਵੀ ਤੰਦਰੁਸਤ ਹੈ। ਇੱਕ ਜਿਹੜੀ ਤੁਸੀਂ ਗੱਠਾ ਬਣਾਉਂਦੇ ਹੋ, ਪਰਾਲੀ ਨੂੰ ਜ਼ਮੀਨ 'ਚ ਚੁਕਾਉਂਦੇ ਹੋ, ਬਿਲਕੁਲ ਨਾ ਚੁਕਾਓ। ਸਾਡੀ ਜਿਹੜੀ ਇੱਕ ਤਾਂ ਜਿਹੜੀ ਜ਼ਮੀਨ ਹੈ, ਉਪਜਾਊ ਤੱਤ ਉਹਦੇ 'ਚ ਖਤਮ ਹੁੰਦੇ ਆ। ਜੇ ਅਸੀਂ ਪਰਾਲੀ ਨੂੰ ਅੱਗ, ਮਤਲਬ ਕਿ ਜਾਂ ਪਰਾਲੀ ਨੂੰ ਅੱਗ ਲਾਉਣੇ ਆ ਜਾਂ ਜਿਹੜਾ ਅਸੀਂ ਫੈਕਟਰੀਆਂ ਵਾਲਿਆਂ ਨੂੰ ਚੁਕਾਉਣੇ ਆ, ਇਹ ਤੁਸੀਂ ਆਪਦੇ ਹੱਥੀਂ ਮਿਹਨਤ ਕਰਕੇ ਕੰਮ ਕਰੋ ਤੇ ਬਹੁਤ ਆਨੰਦ ਆਊਗਾ। ਮੈਂ ਜਿਹੜੇ ਆਲੂ ਸਟੋਰ 'ਚ ਰੱਖੇ ਸੀ, ਆਪਦੇ ਹੱਥੀਂ ਵੇਚੇ ਆ 500 ਗੱਟੇ ਮਗਰ ਮੇਰਾ 500 ਨੂੰ ਬੋਰਾ ਵਿਕਦਾ ਸੀ, ਮੈਂ 800 ਨੂੰ ਵੇਚ ਰਿਹਾ, ਅਜੇ ਵੀ ਥੋੜਾ ਜਿਹਾ ਬਕਾਇਆ ਪਿਆ, ਤੇ ਇੱਥੋਂ ਤੱਕ ਮੰਡੀ ਵਾਲਿਆਂ ਨੇ ਕਹਿਤਾ ਇਹ ਆਲੂ ਕਹਾਣੀ ਖਤਮ ਹੈ, ਹੁਣ ਨਹੀਂ ਵਿਕਣੇ, ਨਵਾਂ ਆਲੂ ਆ ਗਿਆ। ਨਵੇਂ ਆਲੂ ਦੇ ਕੰਪੈਰੀਜ਼ਨ 'ਚ ਮੈਂ ਪੁਰਾਣਾ ਆਲੂ ਵੇਚ ਰਿਹਾ, ਬਿਨਾਂ ਖਾਦ ਦਵਾਈ ਤੋਂ ਤਿਆਰ ਕੀਤਾ, ਜਿਨ੍ਹਾਂ ਨੂੰ ਪਤਾ ਹੈ।
ਕੁਝ ਬਚਿਆ ਵੀ ਹੈ? ਕਿਉਂਕਿ ਹੁਣ ਬਹੁਤ ਸਾਰੇ ਕਮੈਂਟ ਵੀ ਆਉਣਗੇ ਕਿ ਪਰਾਲੀ ਗਲ ਨਹੀਂ ਸਕਦੀ, ਇਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ।
ਬ੍ਰਦਰ, ਜਦੋਂ ਮੈਂ ਆਲੂ ਪੱਟਾਂਗਾ ਨਾ, ਤੁਸੀਂ ਉਦੋਂ ਵੀ ਆਇਆ ਜੀ। ਤੇ ਜੇ ਕੋਈ ਵੀ ਵੀਰ, ਮੇਰਾ ਮੋਬਾਈਲ ਨੰਬਰ 9781034824, ਮੀਡੀਆ ਵਾਲਾ ਵੀਰ ਕੋਈ ਵੀ ਮੇਰੇ ਨਾਲ ਕੋਈ ਜ਼ਿਮੀਂਦਾਰ ਭਰਾ ਕੰਟੈਕਟ ਕਰ ਸਕਦਾ। ਮੈਂ ਰੀਅਲ 'ਚ ਤੁਹਾਨੂੰ ਡੈਮੋ ਕਰਕੇ ਵੀ ਦਿਖਾਵਾਂਗਾ, ਤੁਹਾਨੂੰ ਪਰਾਲੀ ਵੀ ਦਿਖਾਈ, ਜਦੋਂ ਆਲੂ ਪੱਟਾਂਗਾ ਤੁਹਾਨੂੰ ਬੁਲਾਵਾਂਗਾ, ਤੁਸੀਂ ਦੇਖ ਲੈਣਾ ਪਰਾਲੀ ਵਿੱਚ ਗਲੀ ਹੋਏਗੀ ਤੇ ਆਲੂ ਨੂੰ ਬਹੁਤ ਬੈਨੀਫਿਟ, ਕੁਆਲਿਟੀ ਬਣਦੀ ਹੈ। ਪਰਾਲੀ ਵਿੱਚ ਕੁਤਰਿਆਂ ਆਲੂ ਦੀ ਜੇ ਇੱਕ ਸ਼ਾਈਨਿੰਗ ਬਹੁਤ ਵਧੀਆ ਹੁੰਦੀ ਹੈ। ਤੇ ਇੱਕ ਅਸੀਂ ਖਾਦ ਤੋਂ ਰਹਿਤ ਹੁੰਦੇ ਆ, ਇੱਕ ਵਾਤਾਵਰਨ ਸਾਫ ਸੁਥਰਾ, ਸਭ ਤੋਂ ਬੈਸਟ। ਸਾਡੇ ਰੁੱਖ, ਸਾਡੇ ਪੰਛੀ ਜਿਹੜੇ ਕਿ ਕਿਤੇ ਨਾ ਕਿਤੇ ਅਵਲੋਪ ਹੋ ਰਹੇ ਆ, ਠੀਕ ਹੈ ਜੀ। ਸਾਡੇ ਰੁੱਖ, ਜਿਹੜੇ ਰੁੱਖਾਂ ਨੂੰ ਅਸੀਂ, ਜਿਨ੍ਹਾਂ ਤੋਂ ਅਸੀਂ ਆਕਸੀਜਨ ਲੈਂਦੇ ਆ, ਸਾਨੂੰ ਲੋੜ ਹੈ ਉਹਨਾਂ ਦੀ, ਅਸੀਂ ਉਹਨਾਂ ਨੂੰ ਅੱਗ ਲਾ ਕੇ ਸਾੜ ਰਹੇ ਆ। ਬ੍ਰਦਰ, ਬੇਨਤੀ ਹੈ, ਮੇਰੇ ਹਰੇਕ ਖੇਤ 'ਚ 10 ਤੋਂ 12 12 ਦਰਖਤ ਨੇ ਤੇ ਮੈਂ ਅੱਗ ਨਹੀਂ ਲਾਉਂਦਾ ਤੇ ਬਹੁਤ ਵਧੀਆ ਲੱਗਦਾ, ਵਾਤਾਵਰਨ ਵੀ ਸਾਫ ਸੁਥਰਾ। ਤੇ ਸਾਡੇ ਬਜ਼ੁਰਗ, ਸਾਡੇ ਬੱਚਿਆਂ ਨੂੰ ਕਿੰਨੀ ਪ੍ਰੋਬਲਮ ਆਈ 15 ਦਿਨ ਪਹਿਲਾਂ, ਜਿਹੜਾ ਕਿ ਧੂੰਆਂ ਸੀਗਾ। ਸਰਕਾਰਾਂ ਖੁਦ ਕਹਿੰਦੀਆਂ ਨੇ, ਸਰਕਾਰਾਂ ਨੂੰ ਅਸੀਂ ਵੀ ਗੁੱਸੇ 'ਚ ਕਹਿ ਦਿੰਦੇ ਆ ਕਿ ਸਰਕਾਰਾਂ ਨੂੰ ਕਿਸਾਨਾਂ ਦਾ ਧੂੰਆਂ ਦਿਸਦਾ, ਪਰ ਨਹੀਂ ਵੀਰੇ, ਵਾਕਈ ਦਿਸਦਾ। ਕਿਉਂਕਿ ਜੇ ਆਪਾਂ ਫੈਕਟਰੀਆਂ ਪਾਸੇ ਡਿਬੇਟਾਂ ਤੇ ਬਹਿੰਦੇ ਆ, ਮੈਂ ਖੁਦ ਬਹਿਨਾ ਫੈਕਟਰੀਆਂ ਪਾਸੇ, 49% ਜਿਹੜਾ 49% ਆਪਾਂ ਕਹਿੰਦੇ ਫੈਕਟਰੀਆਂ ਦਾ ਪ੍ਰਦੂਸ਼ਣ ਹੈ, ਠੀਕ ਹੈਗਾ, ਪਰ ਜਿੱਥੋਂ ਤੱਕ ਸਾਡਾ ਇਨਸਾਨੀਅਤ ਨਾਤੇ ਫਰਜ਼ ਬਣਦਾ ਸਮਾਜ ਨੂੰ ਸਾਫ਼ ਸੁਥਰਾ ਰੱਖਣ ਦਾ, ਪਰ ਉਹ ਇਹੀ ਹੈ, ਅੱਗ ਨਾ ਲਾਓ। ਬਹੁਤ ਬੈਨੀਫਿਟ ਹੈ ਜੀ। ਅਸੀਂ ਜਦੋਂ ਆਲੂ ਪੱਟ ਕੇ ਉਸ ਤੋਂ ਬਾਅਦ ਅਰਬੀ ਲਾਉਣੀ ਹੁੰਦੀ, 15 ਤੋਂ 20 ਹਜ਼ਾਰ ਰੁਪਏ ਦੀ ਦੇਸੀ ਰੂੜੀ ਪਾਉਣੇ ਆ, 15 ਤੋਂ 20 ਹਜ਼ਾਰ ਰੁਪਏ ਦੀ। ਇਹ ਸਿਰਫ 7000 ਦਾ ਲਾਓ, 5 ਤੋਂ 7000, ਤੁਹਾਨੂੰ ਉਹੀ 15-20 ਹਜ਼ਾਰ ਦੀ ਰੂੜੀ ਜਿਹੜੀ ਹੈ 7000 ਚ ਤੁਹਾਡੀ ਜ਼ਮੀਨ ਚੋਂ ਹਰੀ ਖਾਦ ਜਿਹੜੀ ਕਿ ਡਾਈ ਬਣ ਕੇ ਤੁਹਾਡੇ ਸਾਹਮਣੇ, ਤੇ ਤੁਹਾਨੂੰ ਬੈਨੀਫਿਟ ਬਹੁਤ ਹੋਊਗਾ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਉਹ ਕਿਸਾਨ ਜਿਸ ਨਾਲ ਗੱਲਬਾਤ ਕੀਤੀ ਹੈ। ਤਾਂ ਪਿਛਲੇ 7 ਸਾਲਾਂ ਤੋਂ ਇਸ ਕਿਸਾਨ ਨੇ ਆਪਣੇ ਖੇਤ ਵਿੱਚ ਅੱਗ ਜਿਹੜੀ ਪਰਾਲੀ ਨੂੰ ਉਹ ਨਹੀਂ ਲਗਾਈ ਤੇ ਚੰਗਾ ਮੁਨਾਫਾ ਵੀ ਜਿਹੜਾ ਕਮਾ ਰਿਹਾ। ਆਲੂ ਦੀ ਫਸਲ ਜਿਹੜੀ ਉਹ ਬੀਜੀ ਹੋਈ ਹੈ, ਚੰਗਾ ਝਾੜ ਜਿਹੜਾ ਉਹ ਨਿਕਲ ਰਿਹਾ। ਤਾਂ ਹੋਰਾਂ ਕਿਸਾਨਾਂ ਨੂੰ ਵੀ ਅਪੀਲ ਕਰ ਰਿਹਾ ਕਿ ਪਰਾਲੀ ਨੂੰ ਅੱਗ ਜਿਹੜੀ ਆ ਉਹ ਨਾ ਲਗਾਈ ਜਾਵੇ, ਕਿਉਂਕਿ ਉਸ ਨਾਲ ਵਾਤਾਵਰਨ ਵੀ ਜਿਹੜਾ ਉਹ ਖਰਾਬ ਹੁੰਦਾ ਤੇ ਬਿਮਾਰੀਆਂ ਵੀ ਜਿਹੜੀਆਂ ਉਹ ਫੈਲਦੀਆਂ। ਸੋ ਲੋੜ ਹੈ ਹੋਰਾਂ ਕਿਸਾਨਾਂ ਨੂੰ ਵੀ ਇਸ ਕਿਸਾਨ ਤੋਂ ਸੇਧ ਲੈਣ ਦੀ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, Punjab news.